ਏਕ ਓੰਕਾਰ ਦੇ ਸਰੂਪ ਜੈ ਸ਼੍ਰੀ ਰਾਮ ਦੇ ਘੋਸ਼ ਨਾਲ ਸਾਰੇ ਹੀ ਰਾਮ ਭਗਤਾਂ ਨੂੰ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੀ ਬਹੁਤ-ਬਹੁਤ ਵਧਾਈ। ਔਰ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਆ। ਇਸ ਖੁਸ਼ੀ ਦੇ ਮੌਕੇ ਤੇ ਸਾਰੇ ਕਿਸਾਨ ਗੁਰੂਕੁਲ ਪਰਿਵਾਰ ਵੱਲੋਂ ਔਰ ਸਾਡੀ ਟੀਮ ਵੱਲੋਂ, ਸਾਡੇ ਕਲੋਨੀ ਨਿਵਾਸੀਆਂ ਵੱਲੋਂ ਸਾਰੇ ਦੇਸ਼ ਵਿਦੇਸ਼ ਵਸਦੇ ਰਾਮ ਭਗਤਾਂ ਨੂੰ ਭਗਵਾਨ ਰਾਮ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੀ ਲੱਖ ਲੱਖ ਵਧਾਈ। ਔਰ ਅੱਜ ਦੇ ਦਿਨ ਸਾਡੀ ਟੀਮ ਨੇ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਹਰੇਕ ਜਿੱਥੇ ਜਿੱਥੇ ਵੀ ਸਾਡੀ ਟੀਮ ਦੇ ਲੋਕ ਰਹਿੰਦੇ ਆ, ਜਲੰਧਰ, ਅੰਮ੍ਰਿਤਸਰ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਦੇ ਵਿੱਚ, ਉਹ ਸਾਰੇ ਥਾਵਾਂ ਤੇ ਉਹਨਾਂ ਨੇ ਆਪਣੇ ਆਲੇ ਦੁਆਲੇ ਇਹ ਜਿਹੜੇ ਡੱਬੇ ਆ, ਇਹ ਤਕਸੀਮ ਕੀਤੇ ਆ, ਜਿਹੜੇ ਮੈਂ ਅੱਜ ਆਪ ਜਿੱਥੇ ਮੈਂ ਰਹਿ ਰਿਹਾ, ਮੈਂ ਆਪਦੀ ਕਲੋਨੀ ਦੇ ਵਿੱਚ ਵੀ ਤਕਸੀਮ ਕਰ ਰਿਹਾ, ਜਿਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਹੈ, ਦੀਵੇ ਆ ਔਰ ਕੁਝ ਮੋਮਬੱਤੀਆਂ ਨੇ, ਤਾਂ ਕਿ ਸਾਰੇ ਆਪਾਂ ਖੁਸ਼ੀਆਂ ਦੇ ਨਾਲ ਭਗਵਾਨ ਰਾਮ ਦੇ ਆਗਮਨ ਦਾ ਸਵਾਗਤ ਕਰ ਸਕੀਏ, ਕਿਉਂਕਿ ਪੰਜ ਸੌ ਸਾਲ ਬਾਅਦ ਸਾਨੂੰ ਇਹ ਸੁਭਾਗਾ ਇਤਿਹਾਸਕ ਦਿਨ ਪ੍ਰਾਪਤ ਹੋਇਆ ਹੈ। ਔਰ ਇੱਥੇ ਨਾਲ ਮੈਂ ਇਹ ਵੀ ਯਾਦ ਕਰਾ ਦੇਣਾ ਚਾਹਣਾ ਕਿ ਇਸ ਦਿਨ ਦੇ ਵਿੱਚ ਸਿੱਖਾਂ ਦਾ ਬਹੁਤ ਮਹੱਤਵਪੂਰਨ ਯੋਗਦਾਨ ਹੈ। ਇਹ ਦਿਨ ਜਦੋਂ ਇਹ ਲੜਾਈ ਲੜੀ ਗਈ ਤਾਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਪੰਦਰਾਂ ਸੌ ਗਿਆਰਾਂ ਈਸਵੀ ਦੇ ਵਿੱਚ ਭਗਵਾਨ ਰਾਮ ਦੇ ਪੁਰਾਤਨ ਮੰਦਿਰ ਦੇ ਦਰਸ਼ਨ ਕਰਨ ਲਈ ਅਯੋਧਿਆ ਪਧਾਰੇ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਲੱਗਿਆ ਔਰ ਉਸ ਤੋਂ ਬਾਅਦ ਇੱਕ ਨਿਹੰਗ ਸਿੰਘਾਂ ਦਾ ਜੱਥਾ ਪੰਦਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਜਿਹੜਾ ਉੱਥੇ ਦੁਬਾਰਾ ਤੋਂ ਵਿਧੀਵਤ ਪੂਜਾ ਕਰਵਾਉਣ ਦੇ ਲਈ ਗਿਆ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਪੱਚੀ ਨਿਹੰਗ ਸਿੰਘਾਂ ਤੇ, ਉਹ ਵੀ ਸਾਕਸ਼ ਦੇ ਰੂਪ ਵਿੱਚ ਮਾਨਯੋਗ ਸੁਪਰੀਮ ਕੋਰਟ 'ਚ ਲੱਗਾ। ਤੇ ਇਹ ਦੋਨੇ ਜਿਹੜੇ ਤੱਥ ਹੈ ਦੱਸਦੇ ਹੈ ਕਿ ਸਿੱਖ ਜਗਤ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਸਾਰਾ ਸਿੱਖ ਧਰਮ ਅੱਜ ਜਿਹੜਾ ਹੈਗਾ ਉਹ ਬੜੇ ਹਰਸ਼ੋਲਾਸ ਨਾਲ ਇਸ ਦਿਨ ਨੂੰ ਮਨਾ ਰਿਹਾ, ਕਿਉਂਕਿ ਉੱਥੇ ਮੈਂ ਦੇਖਿਆ ਕਿ ਕਿਵੇਂ ਲੰਗਰ ਲਗਾਏ ਜਾ ਰਹੇ ਆ, ਨਾਮਧਾਰੀ ਸਿੱਖ ਜਿਹੜੇ ਆ ਪ੍ਰਭਾਤ ਫੇਰੀਆਂ ਕੱਢ ਰਹੇ ਆ ਔਰ ਜਿੱਥੇ ਕਿਤੇ ਵੀ ਮੈਂ ਮਿਲਿਆ ਹਰ ਥਾਂ ਤੇ ਜਿਹੜਾ ਇਸ ਦਿਨ ਨੂੰ, ਪਾਵਨ ਦਿਨ ਨੂੰ ਬਹੁਤ ਸਮੂਹ ਨਾਲ ਮਨਾਇਆ ਜਾ ਰਿਹਾ। ਸਮੂਹ ਭਾਈਚਾਰੇ ਲਈ, ਸਿੱਖ ਭਾਈਚਾਰਾ, ਹਿੰਦੂ ਸਿੱਖ ਭਾਈਚਾਰਾ, ਸਮੂਹ ਵਿਸ਼ਵ 'ਚ ਜਿਹੜੇ ਵੀ ਰਾਮ ਭਗਤ ਆ ਉਹਨਾਂ ਲਈ ਇਹ ਬਹੁਤ ਅੱਛਾ ਦਿਨ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ
ਜੀ ਕੀ ਫਤਿਹ।